ਪੰਜਾਬ ਦੇ ਵਿੱਚ ਹੁਣ ਪ੍ਰਵਾਸੀਆਂ ਨੂੰ ਨਹੀਂ ਦਿੱਤਾ ਜਾਵੇਗਾ ਪਲਾਟ ਤੇ ਨਾ ਹੀ ਰੱਖਿਆ ਜਾਵੇਗਾ ਕਿਰਾਏ ਦੇ ਉੱਤੇ। ਇਹ ਗੱਲ ਮੈਂ ਇਸ ਲਈ ਕਹਿ ਰਹੀ ਹਾਂ ਕਿਉਂਕਿ ਬੀਤੇ ਦਿਨ ਤੋਂ ਹੀ ਤੁਸੀਂ ਇੱਕ ਖਬਰ ਸੁਣ ਰਹੇ ਹੋਵੋਗੇ, ਜਿੱਥੇ ਇੱਕ ਪ੍ਰਵਾਸੀ ਦੇ ਵੱਲੋਂ ਇੱਕ ਮਾਸੂਮ 5 ਸਾਲ ਦੇ ਬੱਚੇ ਨੂੰ ਮੌਤ ਦੇ ਘਾਟ ਉਤਾਰ ਦਿੱਤਾ ਗਿਆ ਹੈ ਤੇ ਉਸ ਦੀ ਲਾਸ਼ ਨੂੰ ਸ਼ਮਸ਼ਾਨ ਘਾਟ ਦੇ ਵਿੱਚੋਂ ਬਰਾਮਦ ਕੀਤਾ ਗਿਆ। ਉਸ ਦੀ ਇੱਕ ਮਾਸੂਮ ਭੈਣ ਵੀ ਹੈਗੀ ਹੈ, ਉਹਦੇ ਵੱਲੋਂ ਇਹੀ ਗੁਹਾਰ ਲਗਾਈ ਜਾ ਰਹੀ ਹੈ ਕਿ ਆਖਿਰ ਮੇਰੇ ਭਰਾ ਦਾ ਕੀ ਕਸੂਰ ਸੀਗਾ, ਮੈਨੂੰ ਇਹ ਤਾਂ ਦੱਸ ਦਿਓ। ਇਹ ਕਹਾਣੀ ਨਹੀਂ ਹੈ, ਇਹ ਇੱਕ ਹਕੀਕਤ ਹੈਗੀ ਹੈ ਤੇ ਇਸ ਘਟਨਾ ਨੇ ਪੂਰੇ ਪੰਜਾਬ ਨੂੰ ਹਿਲਾ ਕੇ ਰੱਖ ਦਿੱਤਾ। ਇੱਕ ਪ੍ਰਵਾਸੀ ਦੇ ਵੱਲੋਂ ਇਹ ਘਟਨਾ ਨੂੰ ਅੰਜਾਮ ਦਿੱਤਾ ਗਿਆ ਤੇ ਇਸ ਤੋਂ ਬਾਅਦ ਪੰਜਾਬੀਆਂ ਦੇ ਵਿੱਚ ਕਾਫੀ ਗੁੱਸਾ ਨਜ਼ਰ ਆ ਰਿਹਾ ਹੈ। ਦਰਅਸਲ ਹੁਸ਼ਿਆਰਪੁਰ ਦੇ ਨਿਊ ਦੀਪਨਗਰ ਦੇ ਵਿੱਚ ਵਾਪਰੇ ਬੱਚੇ ਦੇ ਨਾਲ ਦਰਦਨਾਕ ਹਾਦਸੇ ਦਾ ਮਾਮਲਾ ਪੂਰੀ ਤਰ੍ਹਾਂ ਗਰਮਾ ਗਿਆ। ਪੰਜਾਬੀਆਂ ਦੇ ਵਿੱਚ ਪ੍ਰਵਾਸੀਆਂ ਦੇ ਪ੍ਰਤੀ ਲਗਾਤਾਰ ਗੁੱਸੇ ਦੀ ਲਹਿਰ ਵੱਧਦੀ ਹੀ ਜਾ ਰਹੀ ਹੈ। ਪ੍ਰਵਾਸੀਆਂ ਨੂੰ ਪੰਜਾਬ ਦੇ ਵਿੱਚੋਂ ਬਾਹਰ ਕੱਢਣ ਦੀ ਹੁਣ ਮੰਗ ਹੋਰ ਜ਼ਿਆਦਾ ਉੱਠਣ ਲੱਗ ਗਿਆ। ਇਸ ਘਟਨਾ ਦਾ ਸੇਕ ਹੁਣ ਪਿੰਡਾਂ ਤੱਕ ਵੀ ਪਹੁੰਚਣ ਲੱਗਿਆ ਤੇ ਪਿੰਡਾਂ ਦੀਆਂ ਪੰਚਾਇਤਾਂ ਦੇ ਵੱਲੋਂ ਪ੍ਰਵਾਸੀਆਂ ਦੇ ਵਿਰੁੱਧ ਮੋਰਚੇ ਖੋਲ੍ਹਦਿਆਂ ਹੋਇਆਂ ਮਤੇ ਪਾਉਣੇ ਵੀ ਸ਼ੁਰੂ ਕਰ ਦਿੱਤੇ ਨੇ। ਹਾਲਾਂਕਿ ਪਹਿਲਾਂ ਵੀ ਕਈ ਵਾਰ ਅਜਿਹੀਆਂ ਘਟਨਾਵਾਂ ਜੋ ਕਿ ਵਾਪਰੀਆਂ ਨੇ, ਕਈ ਵਾਰ ਕਿਸੇ ਪ੍ਰਵਾਸੀ ਦੇ ਵੱਲੋਂ ਕਿਸੇ ਨੂੰ ਮਾਰਨ ਦੀ ਜਿਹੜੀ ਕਿ ਕੋਸ਼ਿਸ਼ ਕੀਤੀ ਜਾਂਦੀ ਹੈ ਜਾਂ ਫਿਰ ਹੋਰ ਵੀ ਬਹੁਤ ਸਾਰੀਆਂ ਘਟਨਾਵਾਂ ਵਾਪਰਦੀਆਂ ਨੇ, ਤਾਂ ਪ੍ਰਵਾਸੀਆਂ ਨੂੰ ਮਤੇ ਪਾਉਣ ਦੇ ਲਈ ਤੁਹਾਨੂੰ ਦੱਸ ਦਈਏ ਕਿ ਪੰਜਾਬੀਆਂ ਦੇ ਵੱਲੋਂ ਪਿੰਡਾਂ ਦੇ ਵਿੱਚ ਪ੍ਰਵਾਸੀਆਂ ਨੂੰ ਮਤੇ ਪਾਉਣੇ ਜੋ ਕਿ ਸ਼ੁਰੂ ਕਰ ਦਿੱਤੇ ਗਏ ਸੀਗੇ ਉਹਨਾਂ ਦੇ ਖਿਲਾਫ। ਤੇ ਹੁਸ਼ਿਆਰਪੁਰ ਦੇ ਨਜ਼ਦੀਕੀ ਪਿੰਡ ਬਜਵਾੜਾ ਕਲਾਂ ਦੀ ਪੰਚਾਇਤ ਦੇ ਵੱਲੋਂ ਸਰਪੰਚ ਰਾਜੇਸ਼ ਕੁਮਾਰ ਬੱਬੂ ਅਤੇ ਸਮੁੱਚੀ ਪੰਚਾਇਤ ਦੇ ਵੱਲੋਂ ਮਤਾ ਪਾਇਆ ਗਿਆ ਕਿ ਪਿੰਡ ਦੇ ਵਿੱਚ ਨਾ ਤਾਂ ਪ੍ਰਵਾਸੀਆਂ ਨੂੰ ਕੋਈ ਮਕਾਨ ਹੀ ਦਿੱਤਾ ਜਾਵੇਗਾ, ਸਗੋਂ ਨਾ ਹੀ ਪਲਾਟ ਦਿੱਤਾ ਜਾਵੇਗਾ। ਤੇ ਉਸ ਉਕਤ ਮਤੇ ਨੂੰ ਪਿੰਡ ਵਾਸੀਆਂ ਨੂੰ ਸਹਿਯੋਗ ਦੇ ਨਾਲ ਪਾਸ ਕੀਤਾ ਗਿਆ। ਪ੍ਰਵਾਸੀਆਂ ਨੂੰ ਨਾ ਮਕਾਨ, ਨਾ ਪਲਾਟ ਦੇਣ ਤੋਂ ਇਲਾਵਾ ਕਿਸੇ ਵੀ ਪ੍ਰਵਾਸੀ ਦਾ ਨਾ ਤਾਂ ਆਧਾਰ ਕਾਰਡ ਬਣਾਇਆ ਜਾਵੇਗਾ, ਨਾ ਹੀ ਪੈਨ ਕਾਰਡ ਬਣਾਇਆ ਜਾਵੇਗਾ ਤੇ ਨਾ ਹੀ ਕੋਈ ਹੋਰ ਕਾਗਜ਼ਾਤ ਹੀ ਤਾਂ ਪੰਚਾਇਤ ਦੇ ਵੱਲੋਂ ਤਿਆਰ ਕੀਤਾ ਜਾਵੇਗਾ। ਤਾਂ ਉਹਨਾਂ ਨੇ ਇਹ ਵੀ ਗੱਲ ਆਖੀ ਹੈ ਕਿ ਜੇਕਰ ਕਿਸੇ ਵੀ ਪਿੰਡ ਵਾਸੀ ਨੇ ਪ੍ਰਵਾਸੀਆਂ ਨੂੰ ਪਲਾਟ ਵੇਚਿਆ ਜਾਂ ਫਿਰ ਕਿਰਾਏ ਦੇ ਉੱਤੇ ਕਿਰਾਏਦਾਰ ਬਣਾਇਆ, ਤਾਂ ਉਕਤ ਪਿੰਡ ਵਾਸੀ ਦੇ ਵਿਰੁੱਧ ਕਾਰਵਾਈ ਕੀਤੀ ਜਾਵੇਗੀ। ਜ਼ਿਕਰਯੋਗ ਹੈਗਾ ਕਿ ਬੀਤੇ ਦਿਨੀ ਨਿਊ ਦੀਪਨਗਰ ਦੇ 5 ਸਾਲਾਂ ਹਰਵੀਰ ਦਾ ਇੱਕ ਜੋ ਕਿ ਅਗਵਾਕਾਰ ਨੇ ਕਤਲ ਕਰ ਦਿੱਤਾ ਸੀ ਅਤੇ ਉਸ ਦੀ ਲਾਸ਼ ਜੋ ਕਿ ਦੱਸ ਦਈਏ ਕਿ ਰਹੀਮਪੁਰ ਸ਼ਮਸ਼ਾਨ ਘਾਟ ਦੇ ਨੇੜਿਓਂ ਮਿਲੀ ਸੀਗੀ। ਵੀਰਵਾਰ ਸਿਵਲ ਹਸਪਤਾਲ ਦੇ ਵਿੱਚ ਪੋਸਟਮਾਰਟਮ ਤੋਂ ਬਾਅਦ ਬੱਚੇ ਦੀ ਲਾਸ਼ ਉਸ ਦੇ ਮਾਪਿਆਂ ਨੂੰ ਸੌਂਪ ਦਿੱਤੀ ਗਈ ਸੀ। ਹਰਵੀਰ ਕਤਲ ਕਾਂਡ ਦੇ ਮੁਲਜ਼ਮ ਨਾਨਕੇ ਯਾਦਵ ਨੂੰ ਪੁਲਿਸ ਨੇ ਅਦਾਲਤ ਦੇ ਵਿੱਚ ਪੇਸ਼ ਕੀਤਾ ਅਤੇ ਪੁਲਿਸ ਨੇ ਉਸ ਦਾ 2 ਦਿਨ ਦਾ ਰਿਮਾਂਡ ਵੀ ਮੰਗਿਆ, ਜੋ ਅਦਾਲਤ ਨੇ ਦੇ ਦਿੱਤਾ। ਦੱਸਿਆ ਜਾ ਰਿਹਾ ਹੈਗਾ ਕਿ ਮੁਲਜ਼ਮ ਉੱਤਰ ਪ੍ਰਦੇਸ਼ ਦਾ ਰਹਿਣ ਵਾਲਾ ਹੈ। ਕਈ ਸੰਗਠਨਾਂ ਦੇ ਪ੍ਰਤੀਨਿਧੀ ਸਿਵਲ ਹਸਪਤਾਲ ਦੇ ਵਿੱਚ ਵੱਡੀ ਗਿਣਤੀ ਦੇ ਵਿੱਚ ਇਕੱਠੇ ਹੋ ਗਏ ਨੇ ਅਤੇ ਕਿਹਾ ਹੈਗਾ ਕਿ ਮੁਲਜ਼ਮ ਨੂੰ ਫਾਂਸੀ ਦੀ ਸਜ਼ਾ ਦਿੱਤੀ ਜਾਣੀ ਹੈ। ਪਰ ਇੱਥੇ ਸਵਾਲ ਇਹ ਉੱਠਦਾ ਹੈ ਕਿ ਆਖਿਰ ਉਸ 5 ਸਾਲ ਦੇ ਮਾਸੂਮ ਬੱਚੇ ਦਾ ਕੀ ਕਸੂਰ ਸੀਗਾ? ਕਿਉਂ ਉਸ ਨੂੰ ਅਜਿਹੀ ਜੋ ਕਿ ਮੌਤ ਦੇ ਦਿੱਤੀ ਹੈਗੀ ਹੈ? ਸ਼ਰਮ ਵਾਲੀ ਗੱਲ ਹੈਗੀ ਹੈ ਕਿ ਅੱਜ ਦੇ ਸਮੇਂ ਦੇ ਵਿੱਚ ਵੀ ਲੋਕ ਇੰਨੇ ਗਿਰ ਚੁੱਕੇ ਨੇ ਕਿ ਇੱਕ ਮਾਸੂਮ ਬੱਚੇ ਨੂੰ ਵੀ ਨਹੀਂ ਬਖਸ਼ਿਆ। ਆਖਿਰ ਕੀ ਗਲਤੀ ਸੀਗੀ ਉਸ ਮਾਸੂਮ ਬੱਚੇ ਦੀ? ਇਸ ਬਾਰੇ ਹਜੇ ਤੱਕ ਕੋਈ ਵੀ ਜਾਣਕਾਰੀ ਸਾਂਝੀ ਨਹੀਂ ਕੀਤੀ ਗਈ ਹੈ। ਹਾਲਾਂਕਿ ਜੋ ਕਿ ਪੂਰੇ ਇਲਾਕੇ ਦੇ ਵੱਲੋਂ ਕੀ, ਪੂਰੇ ਪੰਜਾਬ ਦੇ ਵੱਲੋਂ ਕੀ, ਪੂਰੇ ਦੇਸ਼ ਦੇ ਵੱਲੋਂ ਹਰ ਇੱਕ ਉਸ ਦੀ ਫਾਂਸੀ ਦੀ ਮੰਗ ਕਰ ਰਿਹਾ ਹੈਗਾ ਜਿਸ ਨੇ ਇਸ ਘਟਨਾ ਨੂੰ ਅੰਜਾਮ ਦਿੱਤਾ ਹੈ।
ਫੈਸਲਾ ਸਰ ਦੇਖੋ ਇਹ ਹੈਗਾ ਕਿ ਜੋ ਘਟਨਾ ਜਿਹੜੀ ਦੀਪਨਗਰ ਦੇ ਵਿੱਚ, ਹੁਸ਼ਿਆਰਪੁਰ ਦੇ ਵਿੱਚ ਹੋਈ ਆ, ਨਿਊ ਦੀਪਨਗਰ ਦੇ ਵਿੱਚ, ਦੇਖੋ ਬੱਚਾ ਸਾਡਾ ਹੀ ਬੱਚਾ ਆ, ਉਹ ਸਾਡੇ ਵੀ ਛੋਟੇ ਬੱਚੇ ਆ। ਕੱਲ੍ਹ ਨੂੰ ਅਸੀਂ ਨਹੀਂ ਚਾਹੁੰਦੇ ਕਿ ਇਦਾਂ ਦੀ ਕੋਈ ਘਟਨਾ ਮੁੜ ਕੇ ਦੁਬਾਰਾ ਸਾਡੇ ਹੁਸ਼ਿਆਰਪੁਰ ਜਾਂ ਸਾਡੇ ਪੰਜਾਬ ਦੇ ਵਿੱਚ, ਮੈਂ ਤਾਂ ਇਹ ਗੱਲ ਕਹੂੰਗਾ ਕਿ ਹੋਵੇ। ਇਸ ਕਰਕੇ ਜਿਹੜੇ ਅਸੀਂ ਇਹ ਅੱਜ ਜਿਹੜਾ ਰੈਜ਼ੋਲੂਸ਼ਨ ਪਾਸ ਕੀਤਾ ਪੰਚਾਇਤ ਵੱਲੋਂ ਕਿ ਜਿਹੜੇ ਸਾਡੇ ਬਜਵਾੜੇ ਦੇ ਵਿੱਚ ਜਿੰਨੇ ਵੀ ਪ੍ਰਵਾਸੀ ਹੈਗੇ ਬਿਨਾਂ ਕਾਗਜ਼ਾਂ ਤੋਂ ਰਹਿ ਰਹੇ ਆ, ਕਿਸੇ ਵੀ ਬੰਦੇ ਦਾ ਪੇਪਰ ਜਿਹੜਾ ਉਹ ਤਸਦੀਕ ਨਹੀਂ ਕੀਤਾ ਜਾਊਗਾ, ਚਾਹੇ ਉਹ ਆਧਾਰ card, PAN card, voter card, ਨੀਲਾ ਕਾਰਡ। ਤੇ ਜਿਹੜੇ ਵੀ ਬੰਦੇ ਜਿਨ੍ਹਾਂ ਦੇ ਘਰਾਂ ਦੇ ਵਿੱਚ ਕਿਰਾਇਆਂ ਤੇ ਰਹਿ ਰਹੇ ਆ, ਜੇਕਰ ਉਹਨਾਂ ਵੱਲੋਂ ਕੋਈ ਵੀ ਵਾਰਦਾਤ ਪਿੰਡ ਦੇ ਵਿੱਚ ਹੁੰਦੀ ਆ ਤੇ ਉਹ ਜਿਹੜਾ ਬੰਦਾ ਕਿਰਾਏਦਾਰ ਜਿਨ੍ਹਾਂ ਨੇ ਰੱਖੇ ਆ, ਉਹ ਕਾਰਵਾਈ ਫਿਰ ਪੰਚਾਇਤ ਉਸ ਬੰਦੇ ਤੇ ਕਰੂਗੀ, ਨਾ ਕਿ ਪ੍ਰਵਾਸੀ ਤੇ ਕਰੂਗੀ।
ਮੋਰਚਾ ਤੁਸੀਂ ਖੋਲ ਦਿੱਤਾ ਹੈ, ਪਿੰਡ ਦਾ ਸਹਿਯੋਗ ਬਹੁਤ ਜ਼ਰੂਰੀ ਹੈ, ਪੰਚਾਇਤ ਦਾ ਸਹਿਯੋਗ ਬਹੁਤ ਜ਼ਰੂਰੀ ਹੈ, ਕਿੰਨਾ ਕੁ ਸਹਿਯੋਗ ਹੈ?
ਸਰ, ਮੈਨੂੰ ਮੇਰੇ ਪਿੰਡ ਦਾ ਦੇਖੋ ਬਹੁਤ ਵੱਡਾ ਸਹਿਯੋਗ ਆ। ਮੈਂ ਕੋਈ ਵੀ ਸਰਪੰਚ ਇੰਨੇ ਕੌਨਫੀਡੈਂਸ ਨਾਲ ਗੱਲ ਉਦੋਂ ਹੀ ਕਰਦਾ ਹੁੰਦਾ ਜਦੋਂ ਉਹਨੂੰ ਪੂਰੇ ਪਿੰਡ ਦੀ ਸਪੋਰਟ ਹੋਵੇ। ਤੇ ਮੈਨੂੰ ਆਪਣੇ ਪਿੰਡ ਵਾਲਿਆਂ ਤੇ ਇੰਨਾ ਕੁ ਮਾਣ ਆ ਕਿ ਮੈਂ ਜੇ ਉਹਨਾਂ ਨੂੰ ਕਿਤੇ ਵੀ ਇਸ ਸੰਬੰਧ ਦੇ ਵਿੱਚ ਆਪਾਂ ਕਿਤੇ ਵੀ ਕੱਲ ਦਾ ਮੈਂ ਕਾਲ ਰੱਖੀ ਆ ਮੈਂ ਵੀ ਅਸੀਂ ਕੱਲ ਜੰਜ ਘਰ ਦੇ ਵਿੱਚ ਇੱਕ ਆਮ ਇਜਲਾਸ ਕਰਨ ਜਾ ਰਹੇ ਹਾਂ ਇਸੇ ਮੁੱਦੇ ਦੇ ਉੱਤੇ, ਤੇ ਮੈਨੂੰ ਪਤਾ ਕਿ ਸਾਡਾ ਪਿੰਡ ਵੱਧ ਚੜ੍ਹ ਕੇ ਉੱਥੇ ਹਿੱਸਾ ਪਾਊਗਾ।
ਹੋਰਨਾਂ ਪਿੰਡਾਂ ਦੇ ਸਰਪੰਚਾਂ ਨੂੰ ਜਾਂ ਜਿਹੜੇ ਸ਼ਹਿਰਾਂ ਦੇ ਐਮਸੀ ਨੇ, ਲੀਡਰ ਨੇ ਖਾਸ ਕਰ, ਕੀ ਉਹਨਾਂ ਨੂੰ ਮੈਸੇਜ ਦੇਣਾ ਚਾਹੁੰਦੇ ਹੋ ਤੁਸੀਂ?
ਜੀ, ਸਰ, ਮੈਂ ਮੈਸੇਜ ਦੇਖੋ ਵੀ ਹੁਣ ਹੱਦ ਹੋ ਗਈ ਆ, ਅੰਤ ਹੋ ਗਈ ਆ, ਕਿਸੇ ਚੀਜ਼ ਦਾ ਅੰਤ ਹੁੰਦਾ ਨਾ, ਇਹ ਅੰਤ ਹੋ ਚੁੱਕਾ। ਫਿਰ ਹੁਣ ਆਪਾਂ ਜੇ ਹੁਣ ਵੀ ਨਾ ਸਟੈਂਡ ਲਿਆ ਨਾ ਜੀ, ਤੇ ਇਹ ਫਿਰ ਕੱਲ ਨੂੰ ਵਾਰੀ ਮੇਰੀ ਵੀ ਆ ਸਕਦੀ ਆ। ਸੋ ਇਸ ਕਰਕੇ ਜਿੰਨੇ ਵੀ ਹੁਸ਼ਿਆਰਪੁਰ ਦੇ ਐਮਸੀ, ਕਿਉਂਕਿ ਬਿਨਾਂ ਸਰਪੰਚ ਬਿਨਾਂ ਐਮਸੀ ਤੋਂ ਕੋਈ ਵੀ ਪ੍ਰਵਾਸੀ ਚਾਹੇ ਕੋਈ ਵੀ ਬੰਦਾ ਹੋਵੇ, ਪੰਜਾਬੀ ਈਵਨ ਕੀ, ਓਨਾ ਚਿਰ ਮਤਲਬ ਉਹ ਰਜਿਸਟਰ ਨਹੀਂ ਹੋ ਸਕਦਾ ਉਸ ਪਿੰਡ ਦੇ ਵਿੱਚ, ਉਹਦੀ ਡਾਕੂਮੈਂਟਰੀ ਨਹੀਂ ਬਣ ਸਕਦੀ ਜਿੰਨਾ ਚਿਰ ਅਸੀਂ ਤਸਦੀਕ ਨਹੀਂ ਕਰਦੇ। ਇਹ ਸਾਡੇ ਪੰਚਾਇਤਾਂ ਦੀਆਂ ਨਾਕਾਮੀਆਂ ਜਿਹੜੀਆਂ ਅੱਜ ਅਸੀਂ ਇਹ ਝੱਲ ਰਹੇ ਹਾਂ ਹੁਣ ਤੱਕ।